ਕਿਹੜੇ AIG, ਕਿਹੜੇ DIG ਫੜੇ ਜਾਣੇ ਨੇ ਤੇ ਕਿਹੜੇ AIG, ਕਿਹੜੇ DIG ਨਹੀਂ ਫੜੇ ਜਾਣੇ, ਇਹ ਡਿਪੈਂਡ ਕਰਦਾ ਹੈ ਕਿ ਉਹ AIG ਜਾਂ ਉਹ DIG ਕਿਸ ਦਾ ਕਿੰਨਾ ਕੁ ਚਹੇਤਾ ਹੈ ਸਰਕਾਰ ਦੇ ਜਾਂ ਜਿਹੜੀ ਡੋਮੀਨੈਂਟ ਲੌਬੀ ਹੈ ਪੰਜਾਬ ਪੁਲਿਸ ਦੇ ਵਿੱਚ। ਜੇ ਉਸ ਲੌਬੀ ਦੇ ਉਹ ਅਫਸਰ ਨੇੜੇ ਹੈ ਤਾਂ ਉਸ ਤੇ ਕਦੇ ਕਾਰਵਾਈ ਨਹੀਂ ਹੋਏਗੀ, ਤੇ ਜੇ ਉਸ ਲੌਬੀ ਦੀ ਗੁੱਡ ਬੁੱਕਸ ਵਿੱਚ ਨਹੀਂ ਹੈ ਜਾਂ ਕਹਿ ਲਓ ਕਿ ਉਸ ਦੀ ਫੇਵਰ ਲੂਜ਼ ਕਰ ਚੁੱਕਾ ਹੈ, ਤਾਂ ਉਸ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਰਿਸ਼ਵਤਖੋਰੀ ਅਤੇ ਆਮਦਨ ਤੋਂ ਵੱਧ ਜਾਇਦਾਦ ਇਕੱਠੇ ਕਰਨ ਦੇ ਕੇਸ ਵਿੱਚ ਗ੍ਰਿਫਤਾਰ ਕੀਤਾ। ਪੰਜਾਬ ਦੀ ਏਐਨਟੀਐਫ ਨੇ AIG ਰਛਪਾਲ ਸਿੰਘ ਨੂੰ ਇੱਕ ਪੁਰਾਣੇ ਮੁਕੱਦਮੇ ਵਿੱਚ ਗ੍ਰਿਫਤਾਰ ਕਰ ਲਿਆ। ਇੱਕ DIG ਤੇ ਇੱਕ AIG। ਲੇਕਿਨ ਉਹਨਾਂ DIG ਅਤੇ AIG ਲੈਵਲ ਦੇ ਅਫਸਰਾਂ ਦਾ ਕੀ, ਜਿਨ੍ਹਾਂ ਦੇ ਬਾਰੇ ਕੋਈ ਗੱਲ ਵੀ ਨਹੀਂ ਅੱਜ ਕਰਨਾ ਚਾਹੁੰਦਾ? ਉਹ AIG ਰਾਜਜੀਤ ਸਿੰਘ, ਅੱਜ AIG ਰਾਜਜੀਤ ਸਿੰਘ ਕਿੱਥੇ ਨੇ? ਕੀ ਇਸ ਦੇ ਬਾਰੇ ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ ਕੋਈ ਜਾਣਕਾਰੀ ਹੈ? ਕਿੰਨੀ ਕੁ ਆਮਦਨ ਤੋਂ ਵੱਧ ਕਮਾਈ, ਜਾਇਦਾਦਾਂ ਇਕੱਠੀਆਂ ਕੀਤੀਆਂ ਗਈਆਂ AIG ਰਾਜਜੀਤ ਸਿੰਘ ਵੱਲੋਂ? ਨਸ਼ੇ ਦੀ ਤਸਕਰੀ ਦੇ ਕਾਰਟਲਸ ਦੇ ਵਿੱਚ ਉਹਨਾਂ ਦੀ ਭੂਮਿਕਾ ਬਾਰੇ ਜਿਹੜੇ ਐਸਆਈਟੀ ਦੇ ਰਿਪੋਰਟਾਂ ਜੋ ਕਿ ਹਾਈ ਕੋਰਟ ਦੇ ਵਿੱਚ ਪਈਆਂ ਨੇ, ਉਹਨਾਂ ਵਿੱਚ ਖੁਲਾਸੇ ਹੋਏ। ਉਹਨਾਂ ਖੁਲਾਸਿਆਂ ਤੋਂ ਬਾਅਦ AIG ਰਾਜਜੀਤ ਸਿੰਘ ਨੂੰ ਪਿਛਲੇ ਪੰਜ ਸੱਤ ਸਾਲ ਤੋਂ ਕਿਉਂ ਗ੍ਰਿਫਤਾਰ ਨਹੀਂ ਕੀਤਾ ਜਾ ਸਕਿਆ? ਬਹੁਤ ਸੇ ਅਜਿਹੇ ਪੁਲਿਸ ਅਫਸਰ, ਭਾਵੇਂ ਤਾਂ ਲਾਰੈਂਸ ਬਿਸ਼ਨੋਈ ਦੀ ਮੋਹਾਲੀ ਦੇ ਸੀਆਈਏ, ਖਰੜ ਦੇ ਸੀਆਈਏ ਥਾਣੇ ਦੇ ਵਿੱਚ ਇੰਟਰਵਿਊ ਫੈਸਿਲਿਟੇਟ ਕਰਵਾਉਣ ਵਾਲੇ DSP ਰਹਿ ਚੁੱਕੇ ਗੁਰਸ਼ੇਰ ਸਿੰਘ ਸੰਧੂ ਦੀ ਗੱਲ ਹੋਵੇ ਜਾਂ ਫਿਰ ਪਟਿਆਲਾ ਵਿਖੇ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਕੁੱਟਮਾਰ ਕਰਨ ਵਾਲੇ ਚਾਰ ਇੰਸਪੈਕਟਰਾਂ ਦੀ ਗੱਲ ਹੋਵੇ, ਹਰਜਿੰਦਰ ਸਿੰਘ ਢਿੱਲੋਂ, ਹੈਰੀ ਬੋਪਾਰਾਏ, ਰੋਨੀ ਸਿੰਘ, ਇੰਸਪੈਕਟਰ ਸ਼ਮਿੰਦਰ, ਇਹ ਪੰਜ DSP ਇੰਸਪੈਕਟਰ ਰੈਂਕ ਦੇ ਅਫਸਰ ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ ਲੱਭ ਨਹੀਂ ਰਹੇ, ਜਦੋਂ ਕਿ ਪੰਜਾਬ ਦੇ ਵਿੱਚ ਹੀ ਘੁੰਮਦੇ ਪਏ ਨੇ। ਇਹਨਾਂ ਨੂੰ ਗ੍ਰਿਫਤਾਰ ਕਰਨ ਵਾਲਾ ਕੋਈ ਨਹੀਂ ਹੈ।